ਦੇ ਵਿੱਚ ਰਾਜ ਕੀਤਾ, ਪਰ ਉਹ ਖੇਤਰੀ ਪਾਰਟੀਆਂ ਨਹੀਂ। ਉਹ ਚੈਨਲ ਖਰੀਦ ਲਏ ਤਾਂ ਅਡਾਨੀ ਅੰਬਾਨੀਆਂ ਦਾ ਏਜੰਡਾ ਥੋੜ੍ਹੀ ਚੱਲਦਾ। ਕੀ ਏਜੰਡਾ ਚੱਲਦਾ? ਹਿੰਦੂਤਵ ਵਾਲਾ ਏਜੰਡਾ, RSS ਵਾਲਾ ਏਜੰਡਾ, ਬੀਜੇਪੀ ਦਾ। ਬੀਜੇਪੀ ਨੇ ਕਰਨਾ, ਜੋ ਬੀਜੇਪੀ ਦੇ ਸਿਧਾਂਤ ਨੇ, ਜੋ ਬੀਜੇਪੀ ਚਾਹੁੰਦੀ ਹੈ, ਭਾਵੇਂ ਉਹਨਾਂ ਦੇ ਪਿੱਛੇ ਭਾਵੇਂ ਵਪਾਰੀ ਵਰਗ ਖੜ੍ਹਾ ਹੈ, ਪਿੱਛੇ ਭਾਵੇਂ ਉਹਨਾਂ ਦੇ ਉਹ ਲੋਕ ਖੜ੍ਹੇ ਨੇ ਜਿਹੜੇ ਲੋਕ ਇਹ ਸਿਧਾਂਤ ਬੀਜੇਪੀ ਫਿਰ ਵੀ ਨਹੀਂ ਛੱਡਦੀ, ਉਹ ਆਪਣੇ ਮੇਨ ਸਿਧਾਂਤਾਂ ਨੂੰ ਰੱਖਦੀ ਤੇ ਤਕਰੀਬਨ ਤਕਰੀਬਨ ਉਹ ਕਾਮਯਾਬ ਵੀ ਹੋਈ ਹੈ। ਉਹਨਾਂ ਨੇ ਇੱਕ ਮਾਹੌਲ ਸਿਰਜ ਦਿੱਤਾ ਹਿੰਦੁਸਤਾਨ ਦੇ ਵਿੱਚ, ਉਹ ਇੱਥੇ ਅਸੀਂ ਹਿੰਦੂਵਾਦੀ ਹੀ ਬਣਾਉਣਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਮੋਦੀ ਜਿੱਤ ਗਿਆ, ਸ਼ਾਇਦ ਉਹ ਸਿਧਾਂਤ ਜਿਹੜਾ RSS ਦਾ ਹੈਗਾ, ਉਹ ਕੀ ਆ ਮੇਨ, ਉਹ ਸ਼ਾਇਦ ਬਣਾ ਵੀ ਦੇਣ। ਇਹ ਵੀ ਸਾਨੂੰ ਸਮਝ ਲੈਣੀ ਚਾਹੀਦੀ। ਦੋਸਤੋ, ਸਾਡੇ ਜਿਹੜੇ ਪੰਜਾਬ ਦੇ ਵਿੱਚ ਇਸ ਸਮੇਂ ਇਲੈਕਸ਼ਨ ਚੱਲ ਰਹੇ ਨੇ ਤੇ ਇਲੈਕਸ਼ਨਾਂ ਦੇ ਵਿੱਚ ਇੱਕ ਮਾਹੌਲ ਬਣਿਆ ਹੋਇਆ। ਤੁਸੀਂ ਦੇਖੋਗੇ ਵੀ ਸਾਰੀਆਂ ਪਾਰਟੀਆਂ, ਭਾਵੇਂ ਉਹ ਸੈਂਟਰ ਗੌਰਮੈਂਟ ਦੀਆਂ ਪਾਰਟੀਆਂ ਨੇ, ਭਾਵੇਂ ਕਹਿ ਲਵੋ ਵੀ ਉਹ ਪਾਰਟੀਆਂ ਨੇ ਜਿਹੜੀਆਂ ਪਹਿਲਾਂ ਤੋਂ ਹੀ ਦਿੱਲੀ ਤੋਂ ਚੱਲ ਰਹੀਆਂ ਨੇ, ਤੇ ਚਾਹੇ ਉਹ ਪਾਰਟੀਆਂ ਕਹਿ ਲਵੋ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਰਾਜ ਕੀਤਾ, ਪਰ ਉਹ ਖੇਤਰੀ ਪਾਰਟੀਆਂ ਨਹੀਂ। ਤੋ ਇਹ ਪਾਰਟੀਆਂ ਤੇ ਇਹਨਾਂ ਦੇ ਬਨਾਮ ਇੱਕ ਦੋ ਖੇਤਰੀ ਪਾਰਟੀਆਂ ਨੇ, ਜਿਵੇਂ ਇੱਕ ਸ਼੍ਰੋਮਣੀ ਅਕਾਲੀ ਦਲ ਦੋ ਭਾਗਾਂ ਦੇ ਵਿੱਚ ਵੰਡਿਆ ਪਿਆ। ਜਿਵੇਂ ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੁਰਾਤਨ ਹੈ, 1920 ਤੋਂ ਬਣਿਆ ਹੋਇਆ, ਜਿਹੜਾ ਪਰ ਜਿਹਦਾ ਬਾਦਲ ਵੈਸੇ ਕਹਿ ਦਿੰਦੇ ਨੇ, ਪਰ ਉਹ ਬਾਦਲ ਦਾ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਹੀ ਹੈ। ਤੋ ਇੱਕ ਸ਼੍ਰੋਮਣੀ ਅਕਾਲੀ ਦਲ ਮਾਨ ਹੈ, ਜੋ ਸਿਮਰਨਜੀਤ ਸਿੰਘ ਮਾਨ ਦਾ ਅੰਮ੍ਰਿਤਸਰ। ਤੋ ਦੋ ਖੇਤਰੀ ਪਾਰਟੀਆਂ ਨੇ, ਪਰ ਜਿਹੜੀਆਂ ਬਾਕੀ ਸਾਰੀਆਂ ਪਾਰਟੀਆਂ ਨੇ ਉਹ ਦਿੱਲੀ ਓਰੀਐਂਟਡ ਪਾਰਟੀਆਂ ਨੇ। ਮਤਲਬ ਉਹ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਉਹ ਉਹਨਾਂ ਦੀ ਪਹਿਲ ਦੇ ਵਿੱਚ ਦਿੱਲੀ ਹੈ। ਤੇ ਦੋਸਤੋ, ਸਾਡੇ ਕੁਝ ਲੋਕ ਜਿਨ੍ਹਾਂ ਨੂੰ ਲੱਗਦਾ ਵੀ ਜਿਹੜੇ ਇਲੈਕਸ਼ਨ ਨੇ ਨਾ ਇਕੱਲੇ ਇਹ ਵਿਕਾਸ ਦੇ ਸਿਰ ਤੇ ਲੜੇ ਜਾਂਦੇ ਨੇ ਤੇ ਉਹ ਵਿਕਾਸ ਦੇ ਨਾਂ ਨੂੰ ਵੋਟਾਂ ਪਾਉਂਦੇ ਨੇ, ਪਰ ਅਸਲ ਦੇ ਵਿੱਚ ਜਿਹੜਾ ਭਾਰਤ ਦਾ ਹੁਣ ਸਿਸਟਮ ਚੱਲ ਰਿਹਾ ਹੈ, ਭਾਰਤ ਦੇ ਵਿੱਚ ਜੋ ਹੋ ਰਿਹਾ ਹੈ, ਜੋ ਅਸੀਂ ਆਸੇ-ਪਾਸੇ ਦੇਖ ਰਹੇ ਹਾਂ, ਹੁਣ ਭਾਰਤ ਦੇ ਵਿੱਚ ਜਿਹੜੀ ਲੜਾਈ ਹੈ ਜਾਂ ਭਾਰਤ ਦੇ ਵਿੱਚ ਕਹਿ ਲਵੋ ਜਿਹੜੀ ਆਪਸੀ ਰਾਜਨੀਤੀ ਦਾ ਮੇਨ ਮਤਭੇਦ ਦਾ ਮੇਨ ਲੜਾਈ ਆ, ਉਹ ਹੁਣ ਡਿਵੈਲਪਮੈਂਟ ਦੀ ਨਹੀਂ ਰਹਿ ਗਈ। ਰਾਜਨੀਤੀ ਦੇ ਵਿੱਚ ਹੁਣ ਡਿਵੈਲਪਮੈਂਟ, ਵਿਕਾਸ ਆ ਜਿਹੜਾ, ਉਹਨੂੰ ਇਹ ਪਾਰਟੀਆਂ ਨੇ ਲੋਕਾਂ ਦੀ ਇਮੋਸ਼ਨ ਇਹੋ ਜਿਹੇ ਕਰ ਦਿੱਤੇ, ਲੋਕਾਂ ਦੇ ਜਜ਼ਬਾਤ ਇਹੋ ਜਿਹੇ ਕਰ ਦਿੱਤੇ, ਲੋਕਾਂ ਦੀ ਵਿਚਾਰ ਇਹੋ ਜਿਹੀ ਕਰ ਦਿੱਤੀ ਕਿ ਹੁਣ ਉਹਦੇ ਵਿੱਚ ਤੁਸੀਂ ਦੇਖੋਗੇ ਕਿ ਡਿਵੈਲਪਮੈਂਟ ਲਈ ਕਿਤੇ ਥਾਂ ਨਹੀਂ। ਉਹਦੇ ਵਿੱਚ ਕੇਵਲ ਆਪਣੇ ਸਿਧਾਂਤਾਂ ਨੂੰ ਲੈ ਕੇ, ਕੋਈ ਆਪਣੇ ਧਰਮ ਨੂੰ ਲੈ ਕੇ ਬਚਾਉਣ ਨੂੰ ਲੱਗਿਆ ਹੋਇਆ, ਕੋਈ ਆਪਣੇ ਧਰਮ ਨੂੰ ਹੋਰ ਅੱਗੇ ਕਰਨ ਨੂੰ ਲੱਗਿਆ ਹੋਇਆ, ਕੋਈ ਆਪਣੀ ਜਾਤੀ ਦੇ ਲਈ ਲੜ ਰਿਹਾ, ਕੋਈ ਆਪਣੇ ਧਰਮ ਦੇ ਲਈ ਲੜ ਰਿਹਾ। ਸਿਧਾਂਤਕ ਲੜਾਈਆਂ ਚੱਲ ਰਹੀਆਂ ਨੇ ਇਸ ਸਮੇਂ ਤੇ ਪੰਜਾਬ ਦੇ ਵਿੱਚ ਮੈਂ ਇਸ ਕਰਕੇ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿੰਨੀਆਂ ਦਿੱਲੀ ਓਰੀਐਂਟਡ ਪਾਰਟੀਆਂ ਨੇ, ਇਹ ਨਾਅਰਾ ਲਾ ਰਹੀਆਂ ਨੇ ਡਿਵੈਲਪਮੈਂਟ ਦਾ, ਪਰ ਪੰਜਾਬ ਤੋਂ ਬਾਹਰ ਤੁਸੀਂ ਇਹਨਾਂ ਦੀ ਰਾਜਨੀਤੀ ਦੇਖੋ। ਜਿਹਨੇ ਬੀਜੇਪੀ ਦਾ ਮੈਨੀਫੈਸਟੋ ਪੜ੍ਹਿਆ ਹੈ, ਉਹਨੂੰ ਪਤਾ ਹੈ ਵੀ ਉਹਦੇ ਵਿੱਚ ਦੋ ਚਾਰ ਜਿਹੜੀਆਂ ਚੀਜ਼ਾਂ ਨੇ ਉਹ ਬੜੀਆਂ, ਹੁਣ ਪਿੱਛੇ ਜਿਹੇ ਮੋਦੀ ਨੇ ਵੀ ਇਹ ਗੱਲ ਕਹੀ ਸੀ ਵੀ ਉਹ ਐਂਟੀ ਮੁਸਲਿਮ ਏਜੰਡਾ ਜਿਹੜਾ ਇੱਕ ਹਿੰਦੂਤਵ ਵਾਲਾ ਏਜੰਡਾ, ਉਹਨੂੰ ਲੈ ਕੇ ਅੱਗੇ ਆ ਰਿਹਾ ਹੈ। ਤੇ ਜਿਹੜੀ ਕਾਂਗਰਸ ਆ, ਉਹ ਇਹ ਪੇਸ਼ ਕਰਨ ਤੇ ਲੱਗੀ ਹੋਈ ਆ ਵੀ ਅਸੀਂ ਮੁਸਲਮਾਨਾਂ ਦੇ ਰਾਖੇ ਹਾਂ, ਅਸੀਂ ਘੱਟ ਗਿਣਤੀਆਂ ਦੇ ਰਾਖੇ ਹਾਂ। ਹਾਲਾਂਕਿ ਕਾਂਗਰਸ ਨੇ ਆਪਦੇ ਟਾਈਮ ਦੇ ਵਿੱਚ ਜਦੋਂ ਇਹਨਾਂ ਦੀ ਰਾਜਨੀਤੀ ਸੀ, ਇਹਨਾਂ ਨੇ ਕੋਈ ਘੱਟ ਨਹੀਂ ਗੁਜ਼ਾਰਿਆ ਪੰਜਾਬ ਦੇ ਵਿੱਚ। ਤੇ ਪਰ ਪੰਜਾਬ ਦੇ ਵਿੱਚ ਤੁਸੀਂ ਦੇਖੋਗੇ ਕਿ ਸਾਡੀਆਂ ਜਿਹੜੀਆਂ ਪਾਰਟੀ, ਖਾਸ ਕਰਕੇ ਜਿਹੜੀ ਹੁਣ ਪੰਜਾਬ ਦੇ ਉੱਪਰ ਪਾਰਟੀ ਰਾਜ ਕਰ ਰਹੀ ਹੈ ਜਾਂ ਕਾਂਗਰਸ ਵਾਲੇ ਬੰਦੇ, ਇਹ ਸਾਰੇ ਕਹਿ ਰਹੇ ਨੇ ਅਸੀਂ ਵਿਕਾਸ ਕਰਨਾ, ਅਸੀਂ ਵਿਕਾਸ ਕਰਨਾ। ਤੇ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਆ ਜਾਂਦਾ। ਸ਼੍ਰੋਮਣੀ ਅਕਾਲੀ ਦਲ ਵੀ ਤਕਰੀਬਨ ਤਕਰੀਬਨ ਵਿਕਾਸ ਦੀ ਗੱਲ ਕਰ ਰਿਹਾ, ਪਰ ਸ਼੍ਰੋਮਣੀ ਅਕਾਲੀ ਦਲ ਇੱਕ ਅਜਿਹੀ ਪਾਰਟੀ ਸੀ ਜਿਹੜੀ ਵਿਕਾਸ ਦੇ ਨਾਂ ਤੇ ਬਣਨ ਵਾਲੀ ਪਾਰਟੀ ਨਹੀਂ ਸੀ। ਠੀਕ ਆ, ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦਾ ਸਭ ਤੋਂ ਵੱਧ ਵਿਕਾਸ ਕੀਤਾ, ਪਰ ਸ਼੍ਰੋਮਣੀ ਅਕਾਲੀ ਦਲ ਇੱਕ ਸਿਧਾਂਤਕ ਪਾਰਟੀ ਸੀ, ਸਿੱਖਾਂ ਦੀ ਘੱਟ ਗਿਣਤੀ ਦੀ ਪਾਰਟੀ ਸੀ। ਸੋ ਖੇਤਰੀ ਪਾਰਟੀਆਂ ਇਸ ਵਾਸਤੇ ਬਣੀਆਂ, ਉਹ ਇੱਕ ਸਿਧਾਂਤ ਆ। ਉਹਨਾਂ ਦਾ ਸਿਧਾਂਤ ਕੀ ਹੈ ਵੀ ਸਾਨੂੰ ਸੂਬਾ ਜਿਹੜਾ, ਸੂਬੇ ਦੇ ਹੱਕ ਪਹਿਲਾਂ ਨੇ। ਦੂਸਰਾ ਜਿਹੜਾ ਸਾਡਾ ਸੂਬੇ ਦੇ ਵਿੱਚ ਅਸੀਂ ਸਿੱਖ ਬਹੁ ਗਿਣਤੀ ਆਂ, ਪਰ ਭਾਰਤ ਦੇ ਵਿੱਚ ਸਿੱਖ ਮਾਈਨੋਰਿਟੀ ਨੇ, ਤਾਂ ਸਭ ਤੋਂ ਜ਼ਿਆਦਾ ਜਿਹੜੀ ਕੁਰਬਾਨੀਆਂ ਦੇ ਕੇ ਪਾਰਟੀ ਬਣਾਈ ਸੀ, ਉਹ ਸ਼੍ਰੋਮਣੀ ਅਕਾਲੀ ਦਲ ਬਣਾਈ ਸੀ। ਤੇ ਹੁਣ ਜਿਹੜੀ ਖੇਤਰੀ ਪਾਰਟੀਆਂ ਨੇ, ਉਹ ਵੀ ਇਸੇ ਦਿਸ਼ਾ ਦੇ ਵਿੱਚ ਭੱਜ ਰਹੀਆਂ ਨੇ ਪੰਜਾਬ ਦੇ ਵਿੱਚ ਵੀ ਅਸੀਂ ਵੀ ਵਿਕਾਸ ਕੀਤਾ, ਵਿਕਾਸ ਕੀਤਾ, ਵਿਕਾਸ ਕੀਤਾ। ਪਰ ਤੁਸੀਂ ਦੇਖੋਗੇ ਭਾਵੇਂ ਅਖਬਾਰਾਂ ਦੇ ਵਿੱਚ ਸੁਰਖੀਆਂ ਲੱਗ ਰਹੀਆਂ ਨੇ ਭਾਰਤ ਦੀ ਜੀਡੀਪੀ ਇਹ, ਭਾਰਤ ਦੀ ਜੀਡੀਪੀ ਉਹ, ਪਰ ਗਰਾਊਂਡ ਲੈਵਲ ਤੇ ਜਿਹੜੀ ਰਾਜਨੀਤੀ ਚੱਲ ਰਹੀ ਆ ਅੱਜ ਦੇ ਸਮੇਂ ਦੇ ਵਿੱਚ, ਉਹ ਇਹਨਾਂ ਨੇ ਬੀਜੇਪੀ ਵਾਲਿਆਂ ਨੇ ਹਿੰਦੂ ਬਨਾਮ ਮੁਸਲਿਮ ਕਰ ਦਿੱਤੀ, ਕਾਂਗਰਸ ਨੇ ਮੁਸਲਿਮ ਬਨਾਮ ਬੀਜੇਪੀ ਕਰ ਦਿੱਤਾ। ਪਰ ਪੰਜਾਬ ਦੇ ਵਿੱਚ ਤੁਸੀਂ ਦੇਖੋ, ਪੰਜਾਬ ਦੇ ਵਿੱਚ ਹਜੇ ਵੀ ਵਿਕਾਸ, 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 ਵਿਕਾਸ ਕਰੀ ਜਾਂਦੇ ਨੇ। ਹਾਲਾਂਕਿ ਵਿਕਾਸ ਕਿਤੇ ਤੇ ਦਿਖਾਈ ਕੋਈ ਨਹੀਂ ਦਿੰਦਾ, ਪਰ ਪੰਜਾਬ ਦੇ ਵਿੱਚ ਖੇਤਰੀ ਪਾਰਟੀਆਂ ਵੀ ਸਿਧਾਂਤਕ ਲੜਾਈ ਨਹੀਂ ਲੜ ਰਹੀਆਂ। ਕਿਤੇ ਨਾ ਕਿਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਮਾਨ ਹੈ, ਉਹ ਸਿਧਾਂਤਕ ਲੜਾਈ ਦੀ ਗੱਲ ਕਰਦੀ ਹੈ। ਹੁਣ ਸ਼੍ਰੋਮਣੀ ਅਕਾਲੀ ਦਲ ਜਿਹੜੀ ਪ੍ਰਮੁੱਖ ਹੈ, ਜਿਹੜੀ ਮੇਨ ਆ, ਜਿਹਦਾ ਹੁਣ ਬਾਦਲ ਪ੍ਰਧਾਨ ਹੈ, ਉਹ ਵੀ ਹੁਣ ਕਿਤੇ ਨਾ ਕਿਤੇ ਇਹ ਗੱਲ ਕਰਨ ਲੱਗੀ ਆ ਵੀ ਅਸੀਂ ਸਿਧਾਂਤਕ ਲੜਾਈ ਲੜਨੀ ਹੈ। ਪਰ ਤੁਸੀਂ ਦੇਖੋਗੇ ਕਿ ਫਿਰ ਵੀ ਬਹੁਤ ਘੱਟ ਸਿਧਾਂਤਾਂ ਨੂੰ ਪਹਿਲ ਨਹੀਂ ਦਿੱਤੀ ਜਾ ਰਹੀ, ਵਿਕਾਸ ਨੂੰ ਪਹਿਲ ਦਿੱਤੀ ਜਾ ਰਹੀ ਆ। ਵਿਕਾਸ ਕੀਤਾ ਕਿਸੇ ਨੇ ਕੋਈ ਨਹੀਂ। ਪਹਿਲਾਂ ਵਿਕਾਸ ਦੇ ਪੁਰਾਣੇ ਲਾਰੇ ਸੀ, ਹੁਣ ਹੋਰ ਨਵੇਂ ਲਾਰੇ ਵਿਕਾਸ ਦੇ ਲਾਏ ਜਾ ਰਹੇ ਨੇ। ਸਭ ਤੋਂ ਜ਼ਰੂਰੀ ਹੈ ਤੁਸੀਂ ਪਹਿਲਾਂ ਪਾਰਟੀ ਦੀ ਮੁੱਢਲੇ ਸਿਧਾਂਤਾਂ ਨੂੰ ਸਮਝੋ।
ਜਿਵੇਂ ਬੀਜੇਪੀ ਅੱਜ ਆਪਣੇ ਸਿਧਾਂਤ ਤੇ ਪਹਿਰਾ ਦੇ ਰਹੀ ਹੈ, ਬੇਸ਼ੱਕ ਮੈਂ ਬੀਜੇਪੀ ਦੇ ਨਾਲ ਨਹੀਂ, ਮੈਂ ਬੀਜੇਪੀ ਦੇ ਕੋਈ ਸਪੋਰਟ ਦੇ ਵਿੱਚ ਨਹੀਂ, ਪਰ ਮੈਨੂੰ ਇੱਕ ਗੱਲ ਬੜੀ, ਮੈਂ ਉਹ ਗੱਲ ਨੂੰ ਪੂਰਾ ਠੋਕ ਕੇ ਕਹਿ ਰਿਹਾ ਵੀ ਬੀਜੇਪੀ ਜੋ ਸਿਧਾਂਤ ਤੇ ਚੋਣ ਲੜ ਰਹੀ ਸੀ, ਉਹ ਅੱਜ ਵੀ ਉਸੇ ਸਿਧਾਂਤਾਂ ਤੇ ਚੋਣ ਲੜ ਰਹੀ ਆ ਹਿੰਦੂਤਵ ਨੂੰ ਲੈ ਕੇ। ਪਰ ਸਾਡੇ ਪੰਜਾਬ ਦੀਆਂ ਖੇਤਰੀ ਪਾਰਟੀਆਂ ਦੀ ਬਦਕਿਸਮਤੀ ਹੈ ਵੀ ਇਹ, ਚਲੋ ਹੁਣ ਕਾਂਗਰਸ ਦਾ ਤਾਂ ਛੱਡੋ, ਆਮ ਆਦਮੀ ਦਾ ਤਾਂ ਛੱਡੋ, ਉਹ ਲੜ ਰਹੇ ਨੇ ਜਿਹੜੇ ਪੰਜਾਬ ਦੇ ਖੇਤਰੀ ਪਾਰਟੀ, ਉਹ ਵੀ ਵਿਕਾਸ ਦੀ ਗੱਲ ਹੀ ਕਰੀ ਜਾਂਦੇ ਨੇ। ਯਾਰ ਤੁਸੀਂ ਵਿਕਾਸ ਠੀਕ ਹੈ, ਵਿਕਾਸ ਇੱਕ ਪੜਾਅ ਹੁੰਦਾ, ਪਰ ਤੁਸੀਂ ਦੇਖੋ ਵੀ ਸਿਧਾਂਤ ਤੁਹਾਡਾ, ਤੁਸੀਂ ਜਿਹੜੇ ਸਿਧਾਂਤ ਤੇ ਪਾਰਟੀ ਬਣੀ ਸੀ, ਜਿਹੜੇ ਪਾਰਟੀ ਦੇ ਮੁੱਢਲੇ ਸਿਧਾਂਤ ਨੇ ਸਿੱਖੀ ਨੂੰ ਲੈ ਕੇ, ਮਾਈਨੋਰਿਟੀ ਨੂੰ ਲੈ ਕੇ, ਪੰਜਾਬ ਦੇ ਹੱਕਾਂ ਨੂੰ ਲੈ ਕੇ, ਪੰਜਾਬ ਦੀ ਬੋਲੀ ਨੂੰ ਲੈ ਕੇ, ਉਹਦੇ ਉੱਪਰ ਤੁਸੀਂ ਪਹਿਲਾਂ ਕਿੰਨਾ ਕੁ ਪਹਿਰਾ ਦਿੱਤਾ ਤੇ ਅੱਗੇ ਕਿੰਨਾ ਕੁ ਪਹਿਰਾ ਦੇਣਾ। ਤੁਸੀਂ ਸੁਣਿਆ ਹੋਊਗਾ ਬੀਜੇਪੀ ਵਾਲਿਆਂ ਤੋਂ ਕੀ ਕਹਿੰਦੇ ਨੇ ਕਿ ਅਸੀਂ ਰਾਮ ਮੰਦਿਰ ਤਾਂ ਹੁਣ ਬਣਾ ਲਿਆ, ਹੁਣ ਅਸੀਂ ਉੱਥੇ ਜਾਵਾਂਗੇ, ਮਥੁਰਾ ਦੇ ਵਿੱਚ ਜਾਵਾਂਗੇ। ਸੋ ਸਿਧਾਂਤ ਵੀ ਅਸੀਂ ਹਿੰਦੂਆਂ ਜਿਹੜੇ ਸਾਡੇ ਮੰਦਿਰ ਢਾਏ ਗਏ, ਉਹ ਪਤਾ ਨਹੀਂ ਢਾਏ ਗਏ ਨੇ, ਪਤਾ ਨਹੀਂ ਨਾ, ਉਹ ਤਾਂ ਹੁਣ ਫੈਸਲੇ ਨੇ ਜਿਹੜੇ ਜਾਂ ਤਾਂ ਪਰਮਾਤਮਾ ਜਾਣਦਾ ਜਾਂ ਫਿਰ ਕੋਰਟਾਂ ਨੇ ਕਰਨੇ ਹੁੰਦੇ ਨੇ, ਜਿਨ੍ਹਾਂ ਦੀ ਅਪਰੋਚ ਹੁੰਦੀ ਆ ਉਸ ਹਿਸਾਬ ਨਾਲ ਫੈਸਲੇ ਹੋ ਹੀ ਜਾਂਦੇ ਨੇ। ਪਰ ਤੁਸੀਂ ਦੇਖੋਗੇ ਵੀ ਉਹ ਮੈਨੂੰ ਬੀਜੇਪੀ ਦੀ ਇੱਕ ਸਭ ਤੋਂ ਵਧੀਆ ਚੀਜ਼ ਲੱਗਦੀ ਹੈ ਵੀ ਬੀਜੇਪੀ ਸਿਧਾਂਤ ਤੇ ਅੱਜ ਵੀ ਖੜ੍ਹੀ ਹੈ ਤੇ ਅਕਾਲੀ ਦਲ ਸਿਧਾਂਤ ਤੋਂ ਥਿੜਕ ਗਿਆ, ਤਾਂ ਹੀ ਅੱਜ ਅਕਾਲੀ ਦਲ 117 ਸੀਟਾਂ ਤੋਂ 3 ਸੀਟਾਂ ਦੇ ਉੱਤੇ ਵਿਧਾਨ ਸਭਾ ਦੇ ਵਿੱਚ ਆ ਗਏ। ਹੁਣ ਲੋਕ ਸਭਾ ਦੇ ਵਿੱਚ ਤੁਸੀਂ ਦੇਖੋਗੇ ਅਕਾਲੀ ਦਲ ਦਾ ਜ਼ੋਰ ਲੱਗਿਆ ਪਿਆ ਇੱਕ ਆਪਣੀ ਹੋਂਦ ਨੂੰ ਬਚਾਉਣ ਤੇ। ਉਹਦਾ ਕਾਰਨ ਕੀ ਹੈ? ਤੁਸੀਂ ਸਿਧਾਂਤਾਂ ਨੂੰ ਪ੍ਰੈਫਰੈਂਸ ਨਹੀਂ ਦਿੱਤੀ, ਤੁਸੀਂ ਸਮੇਂ ਦੇ ਹਾਲਾਤ ਨਾਲ ਜਿਵੇਂ ਤੁਹਾਨੂੰ ਲੱਗਿਆ ਵੀ ਢਲਣਾ ਜ਼ਰੂਰੀ ਆ, ਉਸ ਤਰ੍ਹਾਂ ਢਲ ਕੇ ਤੇ ਤੁਹਾਡਾ ਹਾਲ ਵੀ ਜਿਵੇਂ ਦੇਸ਼ ਵਿੱਚ ਕਾਂਗਰਸ ਦਾ, ਉਵੇਂ ਤੁਹਾਡਾ ਹਾਲ ਪੰਜਾਬ ਦੇ ਵਿੱਚ ਹੋਇਆ ਪਿਆ, ਕਿਉਂਕਿ ਤੁਹਾਡੀ ਪਾਰਟੀ, ਜਿਹੜੀ ਪਾਰਟੀ ਦੀ ਮੁੱਢਲੀ ਸਿਧਾਂਤ ਹੁੰਦੇ ਨੇ ਨਾ, ਜੇ ਉਹ ਪਾਰਟੀ ਸਿਧਾਂਤਾਂ ਤੋਂ ਥਿੜਕ ਜਾਂਦੀ ਆ। ਹੁਣ ਜਿਵੇਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਓ, ਇਹ ਕਹਿੰਦੇ ਸੀ ਵੀ ਸਾਡਾ ਮੁੱਢਲਾ ਸਿਧਾਂਤ ਕੀ ਹੈ ਵੀ ਅਸੀਂ ਇਮਾਨਦਾਰੀ, ਕਰਪਸ਼ਨ ਫਰੀ, ਪਰ ਇਹਨਾਂ ਦਾ ਜਿਹੜਾ ਪ੍ਰਧਾਨ ਹੈ ਉਹ ਫਸ ਗਿਆ ਅਲਕੋਹਲ ਦੇ ਸਕੈਮ ਦੇ ਵਿੱਚ, ਸ਼ਰਾਬ ਘੁਟਾਲੇ ਦੇ ਵਿੱਚ। ਸੋ ਜਿਹੜਾ ਮੁੱਢਲਾ ਸਿਧਾਂਤ ਸੀ ਉਹ ਛੱਡ ਦਿੱਤਾ। ਆਮ ਆਦਮੀ ਪਾਰਟੀ ਵੀ ਅੱਜ ਹੋ ਸਕਦਾ ਤੁਹਾਨੂੰ ਪੰਜਾਬ ਦੇ ਵਿੱਚ ਲੱਗੇ, ਪਰ ਬਾਹਰ ਤੁਸੀਂ ਦੇਖੋਗੇ ਆਮ ਆਦਮੀ ਪਾਰਟੀ ਦੀ ਕੋਈ ਐਡੀ ਖਾਸ ਹੋਂਦ ਨਹੀਂ ਇਸ ਸਮੇਂ। ਸੋ ਬੀਜੇਪੀ ਕਿਉਂ ਕਾਮਯਾਬ ਆ? ਮੈਨੂੰ ਬਹੁਤ ਲੋਕ ਪੁੱਛਦੇ ਨੇ ਵੀ ਬੀਜੇਪੀ ਬਹੁਤ ਵਧ ਰਹੀ ਹੈ। ਬੀਜੇਪੀ, ਮੈਂ ਜਿੱਥੋਂ ਤੱਕ ਐਨਾਲਾਈਜ਼ ਕੀਤਾ, ਬੀਜੇਪੀ ਇਸ ਵਾਸਤੇ ਕਾਮਯਾਬ ਆ ਕਿ ਉਹ ਸਿਧਾਂਤ ਨੂੰ ਪ੍ਰਾਥਮਿਕਤਾ ਦਿੰਦੇ ਨੇ ਜਿਹੜੀ ਪਾਰਟੀ ਦੇ ਮੇਨ ਪ੍ਰਿੰਸੀਪਲ ਨੇ, ਤੇ ਉਹ ਉਹਨਾਂ ਨੂੰ ਹਾਸਲ ਕਰਨ ਦੇ ਲਈ ਕੁਝ ਵੀ ਕਰ ਸਕਦੇ ਨੇ। ਦੇਖੋ, ਉਹਨਾਂ ਨੇ ਸਾਰਾ ਮੀਡੀਆ ਖਰੀਦ ਲਿਆ, ਔਰ ਉਹ ਸਾਰਾ ਮੀਡੀਆ ਖਰੀਦ ਕੇ ਉਹਨਾਂ ਨੇ ਕੀ ਕਰਿਆ? ਉਹਦੇ ਉੱਤੇ ਸਾਰਾ ਦਿਨ ਕੋਈ ਬਿਜ਼ਨਸਮੈਨਾਂ ਦਾ ਪ੍ਰਚਾਰ ਥੋੜ੍ਹੀ ਚੱਲਦਾ। ਹਾਲਾਂਕਿ ਬੀਜੇਪੀ ਨੂੰ ਸਭ ਤੋਂ ਜ਼ਿਆਦਾ ਸਪੋਰਟ ਜਿਹੜੀ ਮੰਨੀ ਜਾਂਦੀ ਆ, ਅਡਾਨੀ ਅੰਬਾਨੀਆਂ ਦੀ ਮੰਨੀ ਜਾਂਦੀ ਆ, ਪਰ ਉਹਦੇ ਉੱਤੇ ਕੋਈ ਜਦੋਂ ਚੈਨਲ ਖਰੀਦ ਲਏ ਤਾਂ ਅਡਾਨੀ ਅੰਬਾਨੀਆਂ ਦਾ ਏਜੰਡਾ ਥੋੜ੍ਹੀ ਚੱਲਦਾ ਉਹਦੇ 'ਤੇ। ਸਾਰਾ ਦਿਨ ਕੀ ਏਜੰਡਾ ਚੱਲਦਾ? ਹਿੰਦੂਤਵ ਵਾਲਾ ਏਜੰਡਾ, ਆਰਐਸਐਸ ਵਾਲਾ ਏਜੰਡਾ, ਬੀਜੇਪੀ ਦਾ ਏਜੰਡਾ, ਜੋ ਬੀਜੇਪੀ ਨੇ ਕਰਨਾ, ਜੋ ਬੀਜੇਪੀ ਦੇ ਸਿਧਾਂਤ ਨੇ, ਜੋ ਬੀਜੇਪੀ ਚਾਹੁੰਦੀ ਹੈ।
ਚੈਨਲ ਭਾਵੇਂ ਉਹਨਾਂ ਦੇ ਪਿੱਛੇ ਭਾਵੇਂ ਵਪਾਰੀ ਵਰਗ ਖੜ੍ਹਾ ਹੈ, ਪਿੱਛੇ ਭਾਵੇਂ ਉਹਨਾਂ ਦੇ ਉਹ ਲੋਕ ਖੜ੍ਹੇ ਨੇ ਜਿਹੜੇ ਲੋਕ ਕੇਵਲ ਬਿਜ਼ਨਸ ਮਾਈਂਡਡ ਨੇ, ਪਰ ਉਹ ਆਪਣੇ ਸਿਧਾਂਤ ਬੀਜੇਪੀ ਫਿਰ ਵੀ ਨਹੀਂ ਛੱਡਦੀ, ਉਹ ਆਪਣੇ ਮੇਨ ਸਿਧਾਂਤਾਂ ਨੂੰ ਰੱਖਦੀ ਹੈ ਅਤੇ ਤਕਰੀਬਨ ਤਕਰੀਬਨ ਉਹ ਕਾਮਯਾਬ ਵੀ ਹੋਈ ਹੈ। ਉਹਨਾਂ ਨੇ ਇੱਕ ਮਾਹੌਲ ਸਿਰਜ ਦਿੱਤਾ ਹਿੰਦੁਸਤਾਨ ਦੇ ਵਿੱਚ, ਇੰਡੀਆ ਦੇ ਵਿੱਚ, ਵੀ ਉਹ ਇੱਥੇ ਅਸੀਂ ਹਿੰਦੂਵਾਦੀ ਹੀ ਬਣਾਉਣਾ, ਹਿੰਦੂਤਵਾ ਵਾਲੇ ਪਾਸੇ ਹੀ ਲੈ ਕੇ ਜਾਣਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਮੋਦੀ ਜਿੱਤ ਗਿਆ, ਸ਼ਾਇਦ ਉਹ ਸਿਧਾਂਤ ਜਿਹੜਾ RSS ਦਾ ਹੈਗਾ, ਉਹ ਕੀ ਆ ਮੇਨ ਵੀ ਅਸੀਂ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣਾ, ਉਹ ਸ਼ਾਇਦ ਬਣਾ ਵੀ ਦੇਣ। ਇਹ ਵੀ ਸਾਨੂੰ ਸਮਝ ਲੈਣੀ ਚਾਹੀਦੀ ਹੈ ਗੱਲ। ਸਾਡੀ ਖੇਤਰੀ ਪਾਰਟੀਆਂ ਦੇ ਵਿੱਚ ਕੀ ਕਮੀਆਂ ਨੇ? ਇਹ ਸਿਧਾਂਤਾਂ ਨੂੰ ਛੱਡ ਦਿੰਦੀਆਂ ਨੇ। ਸਿਧਾਂਤਾਂ ਨੂੰ ਛੱਡਣ ਕਰਕੇ ਇਹਨਾਂ ਦਾ ਉਹ ਦੁਰਦਸ਼ਾ ਹੁੰਦੀ ਆ। ਇੱਕ ਵਾਰ ਤੁਸੀਂ ਟੀਸੀ 'ਤੇ ਚੜ੍ਹ ਸਕਦੇ ਹੋ ਜਦੋਂ ਤੁਸੀਂ ਆਪਣੇ ਸਿਧਾਂਤਾਂ ਨੂੰ ਛੱਡ ਦਿੰਦੇ ਹੋ। ਜਿਵੇਂ ਹੁਣ ਫਰਜ਼ ਕਰੋ ਸ਼੍ਰੋਮਣੀ ਅਕਾਲੀ ਦਲ ਨੇ 1973 ਦੇ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਬਣਾਇਆ ਸੀ। ਅਨੰਦਪੁਰ ਸਾਹਿਬ ਦਾ ਮਤਾ ਸ਼੍ਰੋਮਣੀ ਅਕਾਲੀ ਦਲ ਨੇ ਬਣਾਇਆ ਸੀ। ਸ਼੍ਰੋਮਣੀ ਅਕਾਲੀ ਦਲ ਹੀ ਅੱਜ ਅਨੰਦਪੁਰ ਦੇ ਮਤੇ ਦੀ ਗੱਲ ਨਹੀਂ ਕਰ ਰਹੀ, ਸ਼੍ਰੋਮਣੀ ਅਕਾਲੀ ਦਲ ਹੀ ਅੱਜ ਪੰਜਾਬੀ ਬੋਲੀ ਦੀ ਗੱਲ ਨਹੀਂ ਕਰ ਰਹੀ। ਤੋ ਜਦੋਂ ਸਿਧਾਂਤਾਂ ਨੂੰ ਤੁਸੀਂ ਭਟਕ ਜਾਂਦੇ ਹੋ, ਜਦੋਂ ਤੁਸੀਂ ਸਰਕਾਰਾਂ ਦੇ ਵਿੱਚ ਸੀ ਉਦੋਂ ਤੁਸੀਂ ਕੀ ਕੀਤਾ? ਤੁਸੀਂ ਆਪਣੇ ਜਿਹੜੇ ਤੁਹਾਡੇ ਮੇਨ ਜਿਹੜਾ ਮੋਟਿਵ ਸੀ ਤੁਹਾਡੀ ਪਾਰਟੀ ਨੂੰ ਬਣਾਉਣ ਦਾ, ਤੁਸੀਂ ਘੱਟ ਗਿਣਤੀ ਲਈ, ਤੁਸੀਂ ਸਿੱਖਾਂ ਲਈ, ਤੁਸੀਂ ਪੰਜਾਬੀ ਲਈ, ਤੁਸੀਂ ਪੰਜਾਬ ਲਈ, ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਜੋ ਇਲਾਕੇ ਪੰਜਾਬ ਤੋਂ ਖੋਹ ਲਏ ਗਏ ਪੰਜਾਬੀ ਬੋਲਦੇ, ਉਹਨਾਂ ਦੇ ਲਈ ਤੁਹਾਡੀ ਕੀ ਕੀ ਤੁਹਾਡੀ ਦੇਣ ਹੈ, ਉਹ ਪਰਖੀ ਜਾਂਦੀ ਹੈ। ਦੇਖੋ ਹੁਣ ਮੋਦੀ ਸ਼ਰੇਆਮ ਕਹਿ ਰਿਹਾ ਵੀ ਦੇਖੋ ਮੈਂ ਮੰਦਰ ਦਾ ਵਾਅਦਾ ਕਰਿਆ ਸੀ, ਮੈਂ ਮੰਦਰ ਬਣਾ ਦਿੱਤਾ। ਸੋ ਸਾਡੀ ਰੀਜਨਲ ਪਾਰਟੀਆਂ ਵਿੱਚ ਕਮੀ ਹੈ, ਖੇਤਰੀ ਪਾਰਟੀਆਂ 'ਚ, ਇਹ ਸਿਧਾਂਤਾਂ ਤੋਂ ਥਿੜਕ ਜਾਂਦੀਆਂ ਨੇ। ਤੁਸੀਂ ਜਦੋਂ ਸਿਧਾਂਤਾਂ ਤੋਂ ਥਿੜਕ ਗਏ, ਤੁਸੀਂ ਨਹੀਂ ਅੱਗੇ ਵੱਧ ਸਕਦੇ। ਕੁਝ ਸਮੇਂ ਲਈ ਤੁਹਾਡੇ ਕੋਲੇ ਸੱਤਾ ਰਹਿ ਸਕਦੀ ਹੈ, ਪਰ ਇੱਕ ਕਹਿੰਦੇ ਨਹੀਂ ਹੁੰਦੇ ਵੀ ਸਦਾ, ਮਤਲਬ ਵੀ ਇੱਕ ਤੁਸੀਂ ਉਹਦੇ ਪੱਕੇ ਤੌਰ 'ਤੇ ਤੁਸੀਂ ਉਸ ਸੱਤਾ ਜਿਹੜੀ ਉਹਦੇ ਵਿੱਚ ਨਹੀਂ ਆ ਸਕਦੇ, ਥੋੜ੍ਹਾ ਸਮਾਂ ਰਹੋਗੇ। ਆਮ ਆਦਮੀ ਪਾਰਟੀ ਦਾ ਹਾਲ ਤੁਸੀਂ ਦੇਖ ਲਿਓ, ਇਹਨਾਂ ਦਾ ਸਭ ਤੋਂ ਮੁੱਢਲਾ ਸਿਧਾਂਤ ਸੀ ਕਰਪਸ਼ਨ ਫ੍ਰੀ ਇੰਡੀਆ, ਪਰ ਇਹਨਾਂ ਦੇ ਸਭ ਤੋਂ ਵੱਧ ਲੀਡਰਾਂ 'ਤੇ ਕਰਪਸ਼ਨ ਦੇ ਇਲਜ਼ਾਮ ਲੱਗ ਰਹੇ ਨੇ ਅਤੇ ਇਹ ਪਾਰਟੀ ਵੀ ਮੈਨੂੰ ਲੱਗਦਾ ਨਹੀਂ ਬਹੁਤਾ ਸਮਾਂ ਆਪਣੀ ਹੋਂਦ ਬਚਾ ਪਾਊਗੀ। ਹੋ ਸਕਦਾ ਪੰਜਾਬ ਦੇ ਵਿੱਚ, ਕਿਉਂਕਿ ਇਹਨਾਂ ਦੀ ਸਰਕਾਰ ਆ, ਕਾਮਯਾਬ ਹੋ ਜਾਵੇ। ਸੋ ਸਿਧਾਂਤਾਂ ਨੂੰ ਪਹਿਲ ਦਿਓਗੇ, ਜਿਵੇਂ ਅੱਜ ਬੀਜੇਪੀ 1980 ਦੇ ਵਿੱਚ 2 ਸੀਟਾਂ ਸੀ, ਅੱਜ ਕਹਿੰਦੇ ਨੇ ਅਸੀਂ 400 ਤੋਂ ਪਾਰ ਜਾਣਾ। ਜੇ ਤੁਸੀਂ ਸਿਧਾਂਤਾਂ ਨੂੰ ਪਹਿਲ ਦਿਓਗੇ ਤਾਂ ਤੁਸੀਂ ਇੱਕ ਸਮਾਂ ਆਊਗਾ ਤੁਸੀਂ ਅੱਗੇ ਵਧੋਗੇ ਅਤੇ ਤੁਹਾਡਾ ਰਾਜ ਆਊਗਾ। ਜੇ ਤੁਸੀਂ ਸਿਧਾਂਤਾਂ ਨੂੰ ਛੱਡ ਕੇ ਹੋਰ ਚੀਜ਼ਾਂ ਨੂੰ ਪਹਿਲ ਦੇਣ ਲੱਗ ਜਾਵੋਗੇ ਤਾਂ ਫਿਰ ਉਹ ਦਿਨ ਦੂਰ ਨਹੀਂ ਜਦੋਂ ਤੁਹਾਡਾ ਪਤਨ ਹੋ ਜਾਵੇਗਾ, ਤੁਸੀਂ ਖਤਮ ਹੋ ਜਾਵੋਗੇ, ਤੁਸੀਂ ਵੀ ਇੱਕ ਸੁਰਖੀ ਬਣ ਕੇ ਰਹਿ ਜਾਵੋਗੇ ਕਿਸੇ ਵੇਲੇ ਇਸ ਖਿੱਤੇ ਦੇ ਵਿੱਚ ਇਸ ਪਾਰਟੀ ਦਾ ਸਰਕਾਰ ਹੁੰਦੀ ਸੀ। ਸੋ ਸਿਧਾਂਤਾਂ ਨੂੰ ਪਹਿਲ ਦਿਓ। ਬੀਜੇਪੀ ਪਾਰਟੀ ਦੇ ਵਿੱਚ ਮੈਂ ਇੱਕ ਚੀਜ਼ ਜਿਹੜੀ ਨੋਟ ਕਰੀ ਹੈ, ਦੇਖੋ ਦੁਸ਼ਮਣ ਹੋਵੇ ਨਾ, ਵਿਰੋਧੀ ਹੋਵੇ ਨਾ, ਉਹ ਤੋਂ ਵੀ ਜੇ ਕੋਈ ਸਿੱਖਣ ਵਾਲੀ ਗੱਲ ਹੋਵੇ ਤਾਂ ਸਿੱਖ ਲੈਣੀ ਚਾਹੀਦੀ ਹੈ। ਸੋ ਇੱਕ ਗੱਲ ਸਾਨੂੰ ਇਹਨਾਂ ਤੋਂ ਸਿੱਖ ਲੈਣੀ ਚਾਹੀਦੀ ਹੈ ਵੀ ਇਹਨਾਂ ਨੇ ਸਿਧਾਂਤ ਮੋਦੀ ਦੇ ਮੂੰਹ ਦੇ ਵਿੱਚੋਂ ਤੁਸੀਂ ਕਦੇ ਵੀ ਕਦੇ ਵੀ ਤੁਸੀਂ ਹਿੰਦੂਤਵ ਤੋਂ ਇੱਕ ਸ਼ਬਦ ਬਾਹਰ ਨਹੀਂ ਸੁਣਿਆ ਹੋਣਾ। ਪਰ ਸਾਡੇ ਜਦੋਂ ਲੋੜ ਲੱਗਦਾ, ਮੌਕਾ ਪ੍ਰਸਤੀ ਹੁੰਦੀ ਹੈ, ਪੜਕ ਦੇ ਨੇ ਆਪਣੀ ਪਾਰਟੀ ਦੇ ਜਿਹੜੇ ਮੁੱਢਲੇ ਸਿਧਾਂਤ ਨੇ ਉਹਨਾਂ ਨੂੰ ਛੱਡ ਕੇ ਉਹ ਹੋਰ ਬੋਲੀਆਂ ਬੋਲਣ ਲੱਗ ਜਾਂਦੇ ਨੇ। ਸੋ ਇਹਨਾਂ ਕਾਰਨਾਂ ਕਰਕੇ ਜਿਹੜੀ ਪਾਰਟੀ ਆ ਬੈਕਫੁੱਟ ਤੇ ਆ ਜਾਂਦੀਆਂ ਨੇ। ਸੋ ਆਪਣੇ ਸਿਧਾਂਤਾਂ ਨੂੰ ਸਮਝੋ ਤਾਂ ਖੇਤਰੀ ਪਾਰਟੀਆਂ ਕਾਮਯਾਬ ਹੋਣਗੀਆਂ। ਪੜਚੋਲ ਕਰੋ ਉਹਨਾਂ ਸਿਧਾਂਤਾਂ ਦੀ ਜਿਨ੍ਹਾਂ ਸਿਧਾਂਤਾਂ ਤੇ ਪਾਰਟੀਆਂ ਦੀ ਨੀਂਹ ਰੱਖੀ ਗਈ ਸੀ, ਤੇ ਉਹਨਾਂ ਵਿੱਚ ਤੁਸੀਂ ਕਿੰਨਾ ਕੁ ਚੀਜ਼ਾਂ ਨੇ ਜਿਹੜੀਆਂ ਉਹ ਗੇਨ ਕੀਤੀਆਂ ਨੇ, ਕਿੰਨੀਆਂ ਕੁ ਚੀਜ਼ਾਂ ਤੁਸੀਂ ਅਚੀਵਮੈਂਟਸ ਤੁਹਾਡੀਆਂ ਕੀ ਨੇ। ਇਕੱਲੀ ਡਿਵੈਲਪਮੈਂਟ ਨਾ ਦੇਖੋ, ਤੁਹਾਡੀ ਸਿਧਾਂਤਕ ਅਚੀਵਮੈਂਟ ਵੀ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ। ਉਹ ਤੁਸੀਂ ਲੋਕਾਂ ਵਿੱਚ ਲੈ ਕੇ ਜਾਓਗੇ ਤਾਂ ਤੁਸੀਂ ਲੋਕਾਂ ਨੂੰ ਆਪਣੇ ਨਾਲ ਜੋੜ ਸਕੋਗੇ। ਸੋ ਇੰਨੀਆਂ ਬੇਨਤੀਆਂ ਸੰਗਤ ਜੀ ਪ੍ਰਵਾਨ ਕਰਨੀਆਂ। ਬਹੁਤ ਲੋਕਾਂ ਦਾ ਸਵਾਲ ਆ ਜਾਂਦਾ ਵੀ ਬੀਜੇਪੀ ਕਿਵੇਂ ਅੱਗੇ ਆ ਰਹੀ ਹੈ। ਇਕੱਲਾ ਈਵੀਐਮ ਦਾ ਨਹੀਂ, ਈਵੀਐਮ ਦਾ ਤਾਂ ਇੱਕ ਪਾਰਟੀਆਂ ਸ਼ੋਸ਼ਾ ਬਣਾ ਲੈਂਦੀਆਂ ਨੇ ਵੀ ਸਾਡੇ ਕੋਲ ਈਵੀਐਮ ਹੈ, ਸਾਡੇ ਕੋਲ ਈਵੀਐਮ ਦੀ ਇਹ ਹੈ ਵੀ ਮਸ਼ੀਨ ਦੇ ਵਿੱਚ ਉਹ ਹੋ ਗਈ। ਇਹ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਉਹਨਾਂ ਦੀ ਸਭ ਤੋਂ ਜਿਹੜੀ ਸਿਰਮੌਰ ਗੱਲ ਆ ਉਹ ਇਹ ਗੱਲ ਹੈ ਵੀ ਉਹ ਆਪਣੇ ਸਿਧਾਂਤ 'ਤੇ ਅੱਜ ਵੀ ਖੜ੍ਹੇ ਨੇ। ਤੇ ਸਾਡੇ, ਮਾਫ ਕਰਨਾ, ਅਕਾਲੀ ਦਲ ਸਿਧਾਂਤ ਤੋਂ ਥਿੜਕਿਆ ਤਾਂ ਹੀ ਅੱਜ ਕਿੱਥੇ ਖੂੰਜੇ ਲੱਗਿਆ ਬੈਠਾ। ਤੇ ਜੇ ਦੁਬਾਰੇ ਇਹ ਆਪਣੀਆਂ ਜੜ੍ਹਾਂ ਨੂੰ ਫਰੋਲਣਗੇ ਤੇ ਉਹਨਾਂ ਨਾਲ ਜੁੜਨਗੇ, ਫਿਰ ਦੁਬਾਰੇ ਇੱਕ ਦਿਨ ਇਹ ਕਾਮਯਾਬ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।